ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਅਠਾਈ, ਉਨੱਤੀ, ਤੀਹ ਮਈ, ਜੋ ਇਹ ਲਾਸਟ ਦਿਨ ਹੋਣਗੇ ਮਈ ਮਹੀਨੇ ਦੇ। ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਵੀਰੋ ਕਿਵੇਂ ਦਾ ਰਹਿ ਸਕਦਾ ਹੈ, ਕਿੰਨਾ ਦਿਨਾਂ ਦੇ ਵਿੱਚ ਬੱਦਲਵਾਈ ਜਾਂ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ। ਸੋ ਇਸ ਵੀਡੀਓ ਦੇ ਜ਼ਰੀਏ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਵੀਰੋ, ਜੇਕਰ ਆਪਾਂ ਅੱਜ ਗੱਲ ਕਰੀਏ ਅਠਾਈ ਮਈ ਦੀ, ਵੀਰੋ ਅਠਾਈ ਮਈ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਖੁਸ਼ਕ, ਤੇਜ਼ ਧੁੱਪ ਵਾਲਾ ਦੇਖਣ ਨੂੰ ਮਿਲੇਗਾ। ਗਰਮ ਹਵਾਵਾਂ ਵੀਰੋ ਜੋ ਕਿ ਉੱਤਰ ਪੱਛਮ ਦਿਸ਼ਾ ਤੋਂ ਵਗਣਗੀਆਂ, ਟੈਂਪਰੇਚਰ ਤਕਰੀਬਨ ਪੰਤਾਲੀ ਛਿਆਲੀ ਡਿਗਰੀ ਦੇ ਆਸ-ਪਾਸ ਜ਼ੋਰਾਂ ਦੀ ਗਰਮੀ ਰਹੇਗੀ ਵੀਰੋ। ਮੌਸਮ ਦੇ ਵਿੱਚ ਕੋਈ ਬੱਦਲਬਾਈ ਜਾਂ ਮੀਂਹ ਇੱਦਾਂ ਦੇ ਕੋਈ ਅਸਾਰ ਆਪਾਂ ਨੂੰ ਫਿਲਹਾਲ ਨਜ਼ਰ ਨਹੀਂ ਆ ਰਹੇ। ਉਸੇ ਤਰ੍ਹਾਂ ਹੀ ਵੀਰੋ ਟੈਂਪਰੇਚਰ ਦੇ ਵਿੱਚ ਵਾਧਾ ਆਪਾਂ ਨੂੰ ਦੇਖਣ ਨੂੰ ਮਿਲੇਗਾ, ਬਰਕਰਾਰ ਰਹੇਗੀ, ਗਰਮੀ ਦਾ ਪ੍ਰਭਾਵ ਵਧਿਆ ਰਹੇਗਾ। ਵੀਰੋ ਕੱਲ੍ਹ ਉਨੱਤੀ ਦੀ ਗੱਲ ਕਰੀਏ, ਉਨੱਤੀ ਨੂੰ ਵੀ ਕੁੱਲ ਮਿਲਾ ਕੇ ਸੇਮ ਹੀ ਕੰਡੀਸ਼ਨ ਰਹੇਗੀ, ਮੌਸਮ ਦੇ ਵਿੱਚ ਕੋਈ ਬਦਲਾਅ ਆਉਣ ਦੀ ਸੰਭਾਵਨਾ ਨਹੀਂ ਹੈ। ਤੇਜ਼ ਹਵਾਵਾਂ ਵੀਰੋ ਕਾਫੀ ਰਫ਼ਤਾਰ ਦੀਆਂ ਉੱਤਰ ਪੱਛਮ ਦਿਸ਼ਾ ਤੋਂ ਵਗਣਗੀਆਂ, ਗਰਮੀ ਦਾ ਪ੍ਰਭਾਵ ਬਣਿਆ ਰਹੇਗਾ। ਪੰਤਾਲੀ ਛਿਆਲੀ ਡਿਗਰੀ ਦੇ ਆਸ-ਪਾਸ ਵੀਰੋ ਟੈਂਪਰੇਚਰ ਦਿਨ ਦੇ ਤੇ ਰਾਤ ਦੇ ਤਕਰੀਬਨ ਸਤਾਈ ਅਠਾਈ ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਹੋਰ ਮੌਸਮ ਦੇ ਵਿੱਚ ਵੀਰੋ ਬਦਲਾਅ ਆਪਾਂ ਨੂੰ ਕੋਈ ਅਠਾਈ, ਉਨੱਤੀ, ਤੀਹ ਮਈ ਦੇ ਵਿੱਚ ਆਉਂਦੇ ਤਿੰਨ ਦਿਨਾਂ ਦੇ ਵਿੱਚ ਕੋਈ ਬਦਲਾਅ ਦੇਖਣ ਨੂੰ ਵੀਰੋ ਨਹੀਂ ਮਿਲੇਗਾ। ਗਰਮੀ ਤੋਂ ਰਾਹਤ ਨਹੀਂ ਮਿਲੇਗੀ ਕਿਸੇ ਵੀ ਤਰ੍ਹਾਂ ਦੀ ਆਪਾਂ ਨੂੰ। ਗਰਮੀ ਦਾ ਜੋ ਪ੍ਰਭਾਵ ਹੈ ਵੀਰੋ ਜ਼ੋਰਾਂ 'ਤੇ ਬਣਿਆ ਰਹੇਗਾ। ਇੱਕ ਵੀਰੋ ਸਿਸਟਮ ਦੀ ਅਪਡੇਟ ਜੋ ਕਿ ਆਪਾਂ ਨੂੰ ਮਿਲ ਰਹੀ ਹੈ, ਸੰਭਾਵਨਾ ਬਣ ਰਹੀ ਹੈ ਵੀਰੋ, ਕੁਛ ਪਰਸੈਂਟ ਵੀਹ ਤੀਹ ਕੁ ਪਰਸੈਂਟ ਸੰਭਾਵਨਾ ਬਣ ਰਹੀ ਹੈ ਕਿ ਜੋ ਜੂਨ ਦੇ ਵੀਰੋ ਪਹਿਲੇ ਦਿਨ ਹੋਣਗੇ, ਇੱਕ ਜੂਨ, ਦੋ ਜੂਨ, ਤਿੰਨ ਜੂਨ ਵੀਰੋ, ਇਹਨਾਂ ਦਿਨਾਂ ਦੇ ਵਿੱਚ ਇੱਕ ਸਿਸਟਮ ਆ ਸਕਦਾ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ। ਕੁੱਲ ਮਿਲਾ ਕੇ ਵੀਰੋ ਥੋੜ੍ਹੀ ਮੋਟੀ ਰਾਹਤ ਆਪਾਂ ਨੂੰ ਗਰਮੀ ਤੋਂ ਮਈ ਦੇ ਪਹਿਲੇ ਦਿਨਾਂ ਦਾ, ਜੂਨ ਮਹੀਨੇ ਦੇ ਪਹਿਲੇ ਦਿਨਾਂ ਦੇ ਵਿੱਚ ਵੀਰੋ ਆਪਾਂ ਨੂੰ ਮਿਲ ਸਕਦੀ ਹੈ, ਸੰਭਾਵਨਾ ਬਣੀ ਹੋਈ ਹੈ। ਸੋ ਇੱਕ ਉਮੀਦ ਆ ਵੀਰੋ, ਫਿਲਹਾਲ ਪੱਕੀ ਅਪਡੇਟ ਆਪਾਂ ਨੇੜੇ ਦੇ ਦਿਨਾਂ ਦੇ ਵਿੱਚ ਸ਼ੇਅਰ ਕਰਾਂਗੇ। ਇੱਕ ਸੰਭਾਵਨਾ ਵੀਰੋ ਬਣ ਰਹੀ ਹੈ ਸਿਸਟਮ ਦੀ, ਇਹਦਾ ਪ੍ਰਭਾਵ ਘੱਟ ਵੀ ਸਕਦਾ, ਵੱਧ ਵੀ ਸਕਦਾ, ਕਿਉਂਕਿ ਤਿੰਨ ਚਾਰ ਦਿਨ ਬਾਕੀ ਨੇ। ਬੱਦਲਬਾਈ, ਮੀਂਹ, ਹਵਾ ਇੱਦਾਂ ਦੇ ਅਸਾਰ ਆਪਾਂ ਨੂੰ ਵੀਰੋ ਇੱਕ, ਦੋ, ਤਿੰਨ ਇਹ ਜੋ ਪਹਿਲੇ ਜੂਨ ਦੇ ਦਿਨ ਹੋਣਗੇ ਵੀਰੋ, ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਸੰਭਾਵਨਾ ਬਣ ਰਹੀ ਹੈ। ਬਾਕੀ ਵੀਰੋ ਜਿਵੇਂ ਵੀ ਆਪਾਂ ਨੂੰ ਸਮੇਂ-ਸਮੇਂ 'ਤੇ ਸਹੀ ਜਾਣਕਾਰੀ ਮਿਲਦੀ ਹੈ, ਉਸ ਤਰ੍ਹਾਂ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਸੋ ਵੀਰੋ ਮੌਸਮ ਦੀ ਅਤੇ ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਬਾਕੀ ਆਪਾਂ ਵੀਰੋ ਸ਼ਾਮ ਦੀ ਵੀਡੀਓ ਦੇ ਵਿੱਚ ਜਿਵੇਂ ਵੀ ਆਪਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ, ਉਹ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।